ਹਾਂਜੀ, ਬਹੁਤ ਸੋਹਣਾ ਪਿਓਰ ਕਾਟਨ ਦੇ ਸੂਟ ਆ ਗਏ। ਪਿਓਰ ਕੈਮਰਿਕ ਕਾਟਨ ਸੂਟ ਹੈ। ਪਿਓਰ ਕੈਮਰਿਕ ਕਾਟਨ ਦੀ ਬਾਟਮ, ਢਾਈ ਮੀਟਰ ਦੀ ਪ੍ਰਿੰਟ ਬਾਟਮ ਹੈ ਜੀ। ਪਿਓਰ ਮਲ ਕਾਟਨ ਦਾ ਦੁਪੱਟਾ ਆ ਗਿਆ ਜੀ। ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ ਸੇਲ ਹੋ ਰਿਹਾ ਜੀ, ਆਪਣੇ ਕੋਲ ਹਜ਼ਾਰ ਰੁਪਏ ਦੋ ਕਰਤੇ ਜੀ। ਜਿਹੜੇ ਕਸਟਮਰ ਵਿਜ਼ਿਟ ਕਰ ਸਕਦੇ ਨੇ, ਜਲਦੀ ਜਲਦੀ ਵਿਜ਼ਿਟ ਕਰ ਲਓ। ਦੁਪੱਟੇ ਢਾਈ ਢਾਈ ਮੀਟਰ ਦੇ ਖੁੱਲੇ ਦੁਪੱਟੇ ਆਉਣਗੇ, ਪ੍ਰਿੰਟ ਦੁਪੱਟੇ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ ਜੀ। ਬਹੁਤ ਸੋਹਣੇ ਰੰਗ ਡਿਜ਼ਾਈਨ ਨੇ। ਨੈਕ ਦੇ ਉੱਪਰ ਵਰਕ ਆ ਗਿਆ ਜੀ। ਤਿੰਨ ਕਲਰ ਇਹਦੇ ਵਿੱਚ, ਪਿੰਕ ਹੈ ਦੇਖੋ ਜੀ, ਮਸਟਰਡ ਹੈ, ਗ੍ਰੀਨ ਹੈ। ਬਹੁਤ ਸੋਹਣੇ ਤਿੰਨ ਕਲਰ ਨੇ। ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਸਟਾਕ ਲਿਮਟਿਡ ਹੈ, ਨਾਲ ਦੀ ਸੋਲਡ ਆਊਟ ਹੋ ਜੂ। ਜਿਹੜੇ ਕਸਟਮਰ ਮਿਲ ਗਿਆ, ਮਿਲ ਗਿਆ ਜੀ, ਬੁੱਕ ਕਰ ਲਿਓ ਜਲਦੀ ਜਲਦੀ। ਰੰਗ ਚਾਰ ਚਾਰ ਨੇ। ਦੁਪੱਟਾ ਪਿਓਰ ਮਲ ਕਾਟਨ ਦਾ, ਕੈਮਰਿਕ ਕਾਟਨ ਦੀ ਬਾਟਮ ਹੈ ਜੀ। ਇੱਕ ਰੰਗ ਇਹਦੇ ਵਿੱਚ ਇਹ ਆਊ, ਰੰਗ ਜਿਹੜਾ ਆਪਾਂ ਡਿਸਪਲੇ ਕਰਿਆ। ਇੱਕ ਇਹ ਮਸਟਰਡ ਕਲਰ ਇਹਦੇ ਵਿੱਚ ਦੇਖੋ ਜੀ, ਜਿਵੇਂ ਆਹ ਰੰਗ ਆ ਗਿਆ ਇਹਦੇ ਵਿੱਚ, ਇੱਕ ਆਹ ਮਸਟਰਡ ਆ ਗਿਆ ਦੇਖੋ ਜੀ, ਇੱਕ ਆਹ ਔਰੇਂਜ ਟੋਨ ਤੇ ਆ ਗਿਆ। ਚਾਰ ਰੰਗ ਨੇ ਇਹਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਪੰਜ ਸੌ ਰੁਪਏ ਦਾ ਇੱਕ ਹੈ ਜੀ, ਹਜ਼ਾਰ ਰੁਪਏ ਦੋ ਕਰਤੇ। ਇੱਕ ਹਜ਼ਾਰ ਰੁਪਏ ਸੂਟ ਮਾਰਕੀਟ ਦੇ ਵਿੱਚ ਸੇਲ ਹੋਣ ਵਾਲਾ, ਹਜ਼ਾਰ ਰੁਪਏ ਦੋ ਕਰਤੇ। ਪਿਓਰ ਕਾਟਨ ਦੇ ਸੂਟ ਨੇ। ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਚਾਰ ਚਾਰ ਰੰਗ ਨੇ, ਰੰਗ ਦੇਖੀ ਚਲੋ, ਬੁੱਕ ਕਰ ਚਲੋ ਜੀ। ਸਿਰਫ ਪੰਜ ਸੌ ਰੁਪਏ ਦਾ ਕਰਤਾ। ਆਨਲਾਈਨ ਪੇਮੈਂਟ ਸ਼ਿਪਿੰਗ ਸੱਠ ਰੁਪਏ ਜੀ, ਸੀਓਡੀ ਤੇ ਇੱਕ ਸੌ ਵੀਹ ਹੈ। ਆਨਲਾਈਨ ਪੇਮੈਂਟ ਸ਼ਿਪਿੰਗ ਸੱਠ, ਸੀਓਡੀ ਤੇ ਇੱਕ ਸੌ ਵੀਹ। ਚਾਰ ਚਾਰ ਕਲਰ ਨੇ। ਦਰਗੋਜੀ ਦਾ ਵਰਕ ਹੈ, ਪ੍ਰਿੰਟ ਦੁਪੱਟਾ ਆਊਗਾ ਜੀ, ਪਲੇਨ ਸਲਵਾਰ ਆਊਗੀ। ਰੰਗ ਚਾਰ ਨੇ, ਚਾਰੇ ਰੰਗ ਬਹੁਤ ਸੋਹਣੇ ਨੇ। ਦੇਖੋ, ਗ੍ਰੇ ਰੰਗ ਆ ਗਿਆ ਜੀ, ਪੀਕੌਕ ਸ਼ੇਡ ਆ ਗਿਆ ਦੇਖੋ। ਜਲਦੀ ਜਲਦੀ ਬੁੱਕ ਕਰ ਲਓ ਜੀ। ਪਿੰਕ ਕਲਰ ਆ ਗਿਆ। ਫੋਟੋ ਨਾ ਮੰਗਿਓ ਜੀ, ਕਿਉਂਕਿ ਫੋਟੋ ਭੇਜਣ ਦਾ ਟਾਈਮ ਹੁੰਦਾ। ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰ ਲਓ। ਆਰਡਰ ਪਲੇਸ WhatsApp ਤੇ ਕਰ ਦਿਓ ਜੀ। ਰੰਗ ਦੇਖੀ ਚਲੋ, ਚਾਰ ਰੰਗ ਨੇ, ਪ੍ਰਿੰਟ ਬਹੁਤ ਸੋਹਣਾ, ਚਾਰ ਕਲਰ ਨੇ। ਡਿਜੀਟਲ ਪ੍ਰਿੰਟ ਦੇ ਸੂਟ ਨੇ, ਪਿਓਰ ਕੈਮਰਿਕ ਕਾਟਨ ਦੇ ਜੀ। ਦੁਪੱਟਾ ਪ੍ਰਿੰਟ।